ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ, ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ, ਇੱਕ ਤਾਂ ਆਪਾਂ ਸ਼ਾਰਟ ਦੇ ਵਿੱਚ ਵੀ ਬੇਨਤੀ ਕਰੀ ਹੈ ਕਿ ਬਈ ਜਿਹੜੀ ਹੁਣ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਜਿਹੜਾ ਆਪਣਾ ਚੈਨਲ ਹੈ ਹੁਣ ਮੋਨੋਟਾਈਜ਼ ਖੋਲ ਦੇਣਗੇ। ਜੇ ਵੱਧ ਤੋਂ ਵੱਧ ਉਹਨੂੰ Tari baba smalsar ਨੂੰ ਸਬਸਕ੍ਰਾਈਬ ਵੀ ਕਰੋ, ਲਾਈਕ ਕਮੈਂਟ ਸ਼ੇਅਰ ਜ਼ਿਆਦਾ ਕਰੋ, ਹਨਾ? ਤੇ ਤੁਹਾਡੇ ਤੇ ਮਾਣ ਹੈ ਯਾਰ, ਤੇ ਫੇਰ ਹੀ ਹੌਸਲਾ ਜਿਹਾ ਵਧੂਗਾ, ਕਿਉਂਕਿ ਜਦੋਂ ਮੋਨੋਟਾਈਜ਼ ਖੋਲ ਦਿੰਦੇ ਆ, ਹਨਾ, ਕੋਈ ਨਾ ਕੋਈ ਕਾਰਨ ਰਹੇ ਆ ਵਿੱਚ। ਚਲੋ ਕੋਈ ਗੱਲ ਨਹੀਂ, ਭਾਈ ਸਰਬਜੀਤ ਸਿੰਘ ਕਰਕੇ ਹੋ ਗਿਆ, ਤੇ ਆਪਾਂ ਤਾਂ ਚੰਗਾ ਹੀ ਕੀਤਾ ਸੀ। ਕਈ ਵਾਰੀ ਚੰਗਾ ਕਰਦਿਆਂ ਉਲਟ ਵੀ ਹੋ ਜਾਂਦਾ, ਹਨਾ? ਉਹਨਾਂ ਨੂੰ ਲੱਗਦਾ ਆਪਾਂ ਨੇ ਤਾਂ ਸਹੀ ਕੀਤਾ ਸੀ। ਚਲੋ ਜੋ ਵੀ ਗਲਤੀ ਹੋਈ ਉਹਦਾ ਸੁਧਾਰ ਕਰਾਂਗੇ ਆਪਾਂ। ਤੇ ਬਾਕੀ ਜਿਵੇਂ ਮੈਂ ਪਹਿਲਾਂ ਬੱਸ ਨਹੀਂ ਚਲਾਉਂਦਾ ਹੁੰਦਾ ਸੀਗਾ, ਮੈਂ ਬਾਈ ਕੇਰਾਂ ਇੱਥੇ ਨਾ ਬਰਾਤ ਲਾਉਣ ਆ ਗਿਆ, ਬਰਾਤ ਲਾਉਣ ਆ ਗਿਆ ਤੇ ਕਾਰ ਲੈ ਕੇ ਆ ਗਿਆ ਮੈਂ। ਉਹ ਐਡਾ ਬੰਦਾ ਮੈਂ ਵੇਖਿਆ, ਮੈਂ ਵੀ ਸਿੱਖਾਂ ਦੀ ਬਰਾਤ ਸੀ ਬਾਈ, ਕਹਿੰਦਾ ਨਾ ਜਿਪਸੀ ਦੇ ਫੁੱਲ ਲਾਉਣੇ ਆ। ਹੈ ਮੈਂ ਕਿਹਾ ਕਲੰਨਾ ਕਾਰ ਤੇ ਲਾਉਂਦੇ ਆ ਲੋਕ, ਤੂੰ ਕਾਰ ਤੇ ਲਾ। ਕਹਿੰਦਾ ਨਾ ਜਿਪਸੀ ਤੇ ਲਾਉਣੇ ਆ। ਮੈਂ ਕਿਹਾ ਲਾ ਲਾ ਭਰਾਵਾ, ਜਿਪਸੀ ਦੇ ਫੁੱਲ ਲਾ ਲੇ ਬਾਈ। ਜਿਪਸੀ ਦੇ ਫੁੱਲ ਲਾ ਕੇ ਤੇ ਹੋ ਗਏ ਸਿੱਧੇ। ਥੋੜੀ ਜਿਹੀ ਬਾਟ ਗਿਆ, ਓ ਮੋੜ ਯਾਰ, ਬੀੜੀਆਂ ਵਾਲਾ ਬੰਡਲ ਘਰੇ ਰਹਿ ਗਿਆ। ਉਹ ਮੈਂ ਕਿਹਾ ਤਾਂ ਹੋਰ ਲੈ ਲਈ ਤਾਂ ਨਹੀਂ ਨਹੀਂ ਨਵਾਂ ਲੈ ਕੇ ਰੱਖਿਆ ਯਾਰ, ਮੋੜ ਤੂੰ। ਅਜੇ ਗੇਟ 'ਚ ਗੱਡੀ 'ਚ ਬੈਠਾ ਯਾਰ, ਉਹ ਤਾਂ ਬੀਬ ਕੇ ਮਾਚਿਸ ਫੜਾ। ਉਹ ਮੈਂ ਕਿਹਾ ਯਾਰ ਕੀ ਕਰੀ ਜਾਂਦਾ ਬਾਈ ਯਾਰ। ਤੇ ਬਰਾਤ ਉੱਥੇ ਪਹੁੰਚ ਗਈ, ਬਰਾਤ ਵਾਲੇ ਆਏ ਬੈਠੇ, ਡੇਢ ਵੱਜਿਆ ਵਾ। ਇਹ ਰਾਹ 'ਚ ਹੀ ਫਿਰਦਾ, ਸੁੱਖੇ ਵਾਲੀਆਂ ਸਿਗਰਟਾਂ ਪੀ ਲਈਆਂ, ਡੱਕਿਆ ਵਾ ਭਰਾਵਾ। ਤੇ ਜਾਂਦਿਆਂ ਦੂਜੇ ਜਿਹੜੇ ਸੀ ਉਹਨਾਂ ਨੇ ਪੈਗ ਲਾਉਣ ਲਾ ਲਿਆ। ਮੈਂ ਕਿਹਾ ਬਾਈ ਤੂੰ ਨੰਦਾਂ ਤੇ ਬਹਿਣਾ ਯਾਰ, ਵੀ ਤੂੰ ਪੈਗ ਲਾਈ ਨਾ। ਸਾਡਾ ਬਾਬਾ ਯਾਰ ਸਾਡੇ ਚੱਲਦਾ, ਕਹਿੰਦਾ ਸਾਨੂੰ ਨਹੀਂ ਕੁਛ ਕਹਿੰਦਾ, ਕੋਈ ਗੱਲ ਨਹੀਂ ਤੂੰ। ਮੈਂ ਕਿਹਾ ਲੈ ਵੀ ਘੁੱਟ ਪਊ ਮਣਾ, ਕਿੱਧਰ ਫਸ ਗਏ ਯਾਰ। ਚਲੋ ਕਰਦੇ ਕਰਾਉਂਦੇ ਆ ਭਾਈ ਆਨੰਦ ਤਾਂ ਹੋ ਗਏ। ਆਨੰਦ ਹੋ ਗਏ ਜਦੋਂ ਉਦੋਂ ਬਾਅਦ ਚ ਕੁੜੀ ਤੁਰਦੀ ਆ ਜਦੋਂ, ਤੇ ਪਤਾ ਨਹੀਂ ਵਿਚੋਲਣ ਨਾਲ ਤੂੰ ਤੂੰ ਮੈਂ ਮੈਂ ਕਰਨ ਲੱਗ ਗਿਆ, ਡੱਕਿਆ ਵਾ। ਮੈਂ ਫੜ ਕੇ ਪਾਸੇ ਕਰਤਾ। ਮੈਂ ਕਿਹਾ ਯਾਰ ਕਿਉਂ ਬਾਈ ਯਾਰ। ਤੇ ਜਿਪਸੀ ਹੁਣ ਮੈਂ ਮੂਹਰੇ ਦੋ ਜਾਣੇ ਬਹਿੰਦੇ ਸੀ, ਆਉਂਦਾ ਹੋਇਆ ਮੇਰੇ ਨਾਲ ਬਹਿ ਕੇ ਆਇਆ ਇਕੱਲਾ ਹੀ, ਸਰਵਾਲੇ ਨੂੰ ਵੀ ਨਹੀਂ ਲਿਆਇਆ। ਕਹਿੰਦਾ ਤੂੰ ਹੋਰ ਕਿਸੇ ਨਾਲ ਚੱਲ।
ਮਗਰੋਂ ਗੱਡੀ ਖਾਲੀ, ਜਿਪਸੀ ਮਗਰ ਪਰਦਾ ਜਿਹਾ ਸਿੱਟਿਆ ਵਾ। ਤੇ ਉਧਰੋਂ ਜਦੋਂ ਉਹਨਾਂ ਨੇ ਟੋਚਨ ਜਿਹਾ ਪਾ ਕੇ ਲਿਆਇਆ ਹਨਾ, ਜਦੋਂ ਨੇੜੇ ਆਈ, ਮੇਰੇ ਸਾਲੇ ਨੇ ਧੱਕਾ ਦੇ ਕੇ ਵਾੜਤੀ ਬਹੂ ਵਿੱਚ ਓਏ। ਉਹ ਚਰਚਾ ਕਹਿੰਦਾ ਤੇ ਆਪ ਬਹਿ ਗਿਆ ਵਿੱਚ ਤੇ ਪਰਦਾ ਫੜ ਲਿਆ। ਮੈਨੂੰ ਕਹਿੰਦਾ, ਖਿੱਚਦਾ ਡਰਾਈਵਰ। ਉਹ ਮੈਂ ਕਿਹਾ ਵਿਚੋਲਣ ਨੇ, ਉਹ ਤੂੰ ਚੱਲ ਯਾਰ, ਜਦੋਂ ਪ੍ਰਾਹੁਣਾ ਕਹਿੰਦਾ ਤੈਨੂੰ ਚੱਕ ਦੇ, ਕਹਿੰਦਾ ਸਾਡੇ ਆਈ ਹੁੰਦਾ, ਤੂੰ ਚੱਕ ਦੇ। ਮੈਂ ਤੋਰ ਲਈ ਬਈ, ਮੈਂ ਕਿਹਾ ਇਹਦਾ ਕੀ ਡੱਕੇ ਦਾ ਮੇਰੇ ਮਾਰੂ ਕੋ। ਜਦੋਂ ਮੈਂ ਤੋਰ ਲਈ, ਆਉਣੇ ਆਉਣੇ ਮੱਥਾ ਟੇਕ ਕੇ ਆਉਣੇ, ਖੜੋ ਖੜੋ ਖੜੋ, ਚੱਕ ਦੇ ਚੱਕ ਦੇ, ਕਹਿੰਦਾ ਪਿੰਡ ਜਾਣ ਦੇ। ਮੈਂ ਕਿਹਾ ਕਮਾਲ ਆ ਤੇਰੀ ਯਾਰ, ਵਿਚੋਲਣ ਰਹਿ ਗਈ। ਓਏ ਹੁਣ ਉਹਦਾ ਕੀ ਕੰਮ ਆ? ਕਹਿੰਦਾ ਨਿਬੜ ਗਿਆ, ਹੁਣ ਇਹ ਭਾਜੂ ਕਿਤੇ? ਕਹਿੰਦਾ ਲੈ ਬਾਤ ਤੇਰੇ, ਕਹਿੰਦਾ ਉਹ ਕਰੇ ਜੀ ਆਏ, ਉਹ ਮੈਂ ਮਾਰੂ ਕੰਨ ਤੇ। ਕਹਿੰਦਾ ਹੁਣ ਮੈਂ ਤੇਰੇ ਘਰ ਵਾਲਾ, ਤੂੰ ਮੇਰੇ ਘਰ ਵਾਲੀ, ਤਬਾਹ ਕਰ ਲੈਣਾ ਕਿਸੇ ਤੋਂ ਕੀ ਆ। ਤਿੰਨ ਪੈਗ ਹੋਰ ਮਾਰੇ, ਚੌੜਾ ਹੋਇਆ ਪਿਆ ਜਿਪਸੀ 'ਚ। ਉਹ ਕਹਿੰਦੀ ਬਾਈ ਹੁਣ ਮੋੜਦਾ। ਮੈਂ ਕਿਹਾ ਭਾਈ ਹੁਣ ਮੂਹਰੇ ਪਿੰਡ ਆਉਣ ਵਾਲਾ। ਆ ਕੇ ਬਾਹਰ ਚਲਾ ਕੇ ਤੇ ਉਹਦੀ ਮਾਂ ਕਹਿੰਦੀ, ਵੇ ਮੈਂ ਤਾਂ ਸ਼ਗਨ ਕਰਨੇ ਸੀ, ਤੂੰ ਸਾਰਾ ਮੇਲ ਗੇਲ ਮਗਰ ਛੱਡਿਆ ਆ ਮੈਨੂੰ ਕਹਿੰਦੀ। ਤੇ ਮੈਂ ਕਿਹਾ ਮਾਈ ਇਹ ਕਰਨ ਦਿੰਦਾ, ਗਾਹ ਤਾਂ ਪਾਈ ਫਿਰਦਾ ਇਹ। ਤੇ ਮੌਜ ਨਾਲ ਪਿਆ। ਬੁੜੀ ਕਹਿੰਦੀ, ਉੱਠ ਵੇ ਪਾਣੀ ਵਾਰਾਂਗੇ, ਕੱਲ ਨੂੰ ਵਾਰ ਲਈ। ਕਹਿੰਦਾ ਯਾਰ ਨਹੀਂ ਉੱਠਦਾ, ਕੱਲ ਨੂੰ ਉੱਠਾਂਗੇ, ਹੁਣ ਤਾਂ ਪੈ ਗਿਆ ਯਾਰ। ਕਹਿੰਦਾ ਤੂੰ ਜਾ ਨਹੀਂ, ਤੂੰ ਬਰਾਲਾ ਪਾਣੀ, ਕਹਿੰਦਾ ਆਪਦੇ ਤੋਂ ਦੀ ਮੇਰੇ ਬੰਡੇ ਦਾ ਵੀ। ਉਹ ਡਰਾਈਵਰ ਮੈਨੂੰ ਕਹਿੰਦਾ ਤੂੰ ਖੜ ਜਾ ਨਾਲ, ਉੱਥੇ ਪਾਣੀ ਵਾਰਨਾ ਉਹਨਾਂ ਨਹੀਂ ਕਰਨਾ, ਕਹਿੰਦਾ ਉਹਦਾ ਕੀ ਕਰ ਲੇਗਾ ਤੂੰ, ਜਾ ਖੜ ਜਾ ਨਾਲ ਉੱਥੇ। ਮੈਂ ਕਿਹਾ ਫਿੱਟੇ ਮੂੰਹ ਤੇਰੇ, ਮਸਾਂ ਤਾਰ ਕੇ ਆਇਆ। ਮੈਂ ਕਿਹਾ ਫਸ ਗਏ ਸੀ ਇਹੋ ਜਿਹੀ ਬਰਾਤ ਸਹੁਰੇ ਤੋਂ, ਛੱਤਰ ਹੀ ਪਵਾਤੇ ਸੀ ਓਏ। ਦਸ ਧੱਕੇ ਨੇ ਜਿਪਸੀ ਦੇ ਫੁੱਲ ਲਵਾ ਲਏ ਯਾਰ ਕਮਲੇ ਬੰਦੇ ਨੇ। ਮੈਂ ਆਪਦੀ ਆ ਕੇ ਕਾਰ ਫੜੀ ਉੱਥੋਂ, ਮੈਂ ਕਿਹਾ ਭਰਾਵਾ ਦਿਓ ਮੈਂ ਜਾਵਾਂ ਯਾਰ, ਇਹੋ ਜਿਹੀ ਲਿਹਾਜ਼ ਤੋਂ ਲੈਣਾ ਕੀ ਆ। ਮੈਂ ਕਿਹਾ ਫਸ ਗਿਆ ਸੀ ਮੈਂ। ਆਈਂ ਕਿ ਨਾ ਜਿਹੜੇ ਸੱਜ ਘਾੜੇ ਨਹੀਂ ਹੁੰਦੇ ਬਾਬਾ, ਇਹਨਾਂ ਦਾ ਰੌਲਾ ਪੈ ਗਿਆ। ਬਹੂ ਭੱਜ ਗਈ ਇਹਨਾਂ ਦੀ ਤੇ ਮੁੰਡਾ ਵੀ ਇਹਨਾਂ ਦੀ ਕੁੱਲ ਚੋਂ ਹੀ ਕੋਈ ਲੈ ਗਿਆ ਕੱਢ ਕੇ, ਦੋ ਜਵਾਕ ਉਹਦੇ। ਭਰਾਵਾ ਅਸੀਂ ਇੱਕ ਪਿੰਡ 'ਚ ਆ ਗਏ, ਉੱਥੇ ਬੈਠੇ ਸੀਗੇ, ਉੱਥੇ ਆ ਕੇ ਰੌਲਾ ਪਾ ਲਿਆ ਉਹਨਾਂ ਨੇ ਦੂਰੋਂ ਦੂਰੀ। ਭਰਾਵਾ ਕਹਿੰਦਾ ਉਹਦੇ ਵੱਟੇ ਦੋ ਲਿਜਾਵਾਂਗੇ ਤੁਹਾਡੀਆਂ। ਉਹ ਕਹਿੰਦੇ ਸਾਡੀਆਂ ਕਿਵੇਂ ਲੈ ਜਾਏਗਾ ਤੂੰ ਓਏ, ਹੁੰਨੇ ਕੌਣ ਆ ਤੁਸੀਂ ਓਏ? ਆਏ ਆ ਜਾਓ ਆ। ਮੈਂ ਕਿਹਾ ਵੀ ਫਸ ਗਏ ਮਨਾ, ਇਹ ਤਾਂ ਲੜਨਗੇ। ਲੱਗੇ ਆਏ ਵੀ ਹੁਣ ਵੀ ਡਾਂਗ ਚੱਲੀ, ਹੁਣ ਵੀ। ਫਿਰ ਥੋੜ੍ਹੇ ਜਿਹੇ ਟਾਈਮ ਬਾਅਦ ਰਾਜੀਨਾਮਾ ਹੋ ਗਿਆ ਉਹਨਾਂ ਦਾ ਬਾਈ। ਉਹਨਾਂ ਨੇ ਉੱਥੋਂ ਫੋਨ ਲਵਾਤਾ ਫਤਿਹਾਬਾਦ ਹਰਿਆਣੇ 'ਚ, ਕਹਿੰਦਾ ਵੀ ਉੱਥੇ ਬੈਠੇ ਆ ਉਹ। ਚੱਕ ਦੇ ਡਰਾਈਵਰਾਂ, ਕਹਿੰਦੇ ਫਤਿਹਾਬਾਦ ਨੂੰ ਜਾਣ ਦੇ ਕਿਰਾਂ, ਤੇਲ ਪਵਾ ਲਾ, ਗੱਲ ਹੀ ਕੋਈ ਨਹੀਂ, ਤੂੰ ਚੱਕ ਦੇ ਬਸ। ਜਿੱਥੇ ਲੰਡਾ ਜਿਹਾ ਢਾਬਾ ਦੇਖਿਆ ਕਰਨ ਕੋਈ ਚਿਕਨ ਚੁਕਣ ਵਾਲਾ ਹਾਤਾ ਹੂਤਾ, ਰੋਕ, ਦੋ ਕਿਲੋ ਚਿਕਨ ਮੰਗਾ ਇੱਥੋਂ। ਆ ਬਈ ਚੱਕ ਦੇ ਡਰਾਈਵਰਾ, ਬੇਇੱਜ਼ਤੀ ਬਹੁਤ ਆ, ਲੈ ਕੇ ਮੁੜਨਾ ਘਰੇ। ਮੈਂ ਕਿਹਾ ਯਾਰ ਕਮਾਲ ਆ ਯਾਰ, ਇਹ ਕਿੱਥੋਂ ਲੱਭਣਗੇ ਆਏ ਯਾਰ, ਉਦੋਂ ਕਿਹੜਾ ਫੋਨ ਸੀ ਹੁਣ ਜਿਹੜਾ ਫੋਨ ਤੇ ਲੱਭਣਗੇ। ਅਸੀਂ ਬਾਈ ਫਤਿਹਾਬਾਦ ਚਲੇ ਗਏ, ਐਡਰੈਸ ਜਿਹੜਾ ਦਿੱਤਾ ਉੱਥੇ ਪਹੁੰਚ ਗਏ। ਉਹ ਉੱਥੇ ਬਣਾ ਉੱਥੇ ਡਾਂਗ ਚੱਲ ਪਈ ਬਾਈ ਉਹਨਾਂ ਨਾਲ। ਉਹਨਾਂ ਦੀ ਕੁੜੀ ਦੀ ਬਾਂਹ ਫੜ ਲਈ, ਕਹਿੰਦੇ ਆਹ ਲੈ ਕੇ ਜਾਂਦੇ ਆ, ਚੱਲ ਨਹੀਂ ਬੈਠ ਗੱਡੀ 'ਚ ਅਖੇ ਨਗ ਪੂਰਾ ਕਰੋ ਸਾਡਾ। ਮੈਂ ਕਿਹਾ ਯਾਰ ਆਹ ਤਾਂ ਗਲਤ ਆ ਤੁਹਾਡਾ। ਕਹਿੰਦਾ ਸਾਡੇ ਆਈ ਆ ਬਾਈ, ਨਗ ਪੂਰਾ ਕਰਨਾ, ਆਪਣੀ ਉਹ ਲੈ ਗਿਆ, ਆਪਾਂ ਇਹਨਾਂ ਦੀ ਲੈ ਕੇ ਚੱਲਾਂਗੇ, ਐ ਕਿਵੇਂ, ਐ ਤਾਂ ਗੱਲ ਬਣਨੀ ਨਹੀਂ। ਕਹਿੰਦਾ ਯਾਰ ਭਾਈ ਉੱਥੇ ਦੂਰੋਂ ਦੂਰੀ ਮੈਨੂੰ ਕਹਿੰਦਾ ਯਾਰ ਤੂੰ ਕਿਵੇਂ ਤੁਰ ਪਿਆ ਇਹਨਾਂ ਨਾਲ? ਮੈਂ ਕਿਹਾ ਮੈਂ ਤਾਂ ਭਰਾਵਾ ਕਿਰਾਏ ਤੇ ਆਇਆ, ਮੈਨੂੰ ਕੀ ਪਤਾ ਸੀ ਤੁਹਾਡਾ ਰੌਲਾ ਕੀ ਹੈ ਯਾਰ। ਮੈਂ ਸਾਡੀ ਕੁੜੀ ਲਿਆਉਣ ਨੂੰ ਫਿਰਦੇ ਆ ਯਾਰ, ਇਹ ਐਂ ਕਿਵੇਂ ਅਸੀਂ ਤੋਰ ਦਿਆਂਗੇ? ਕਿਉਂ ਕੱਢਣ ਲੱਗਿਆਂ ਨੂੰ ਨਹੀਂ ਪਤਾ ਸੀ ਸਾਡੀ? ਵਾਹ ਤੇਰੇ ਦੇਣੀ ਪਊ। ਮਸਾਂ ਮਿੰਨਤਾਂ ਮੁੰਨਤਾਂ ਕਰਕੇ ਟਿਕਾਏ। ਕਹਿੰਦਾ ਡਰਾਈਵਰਾ ਗੱਲ ਸੁਣ ਲਾ, ਤੈਨੂੰ ਸਾਡੇ ਬਾਰੇ ਨਹੀਂ ਪਤਾ, ਅਸੀਂ ਲੈ ਕੇ ਹੀ ਘਰੇ ਵੜਨਾ। ਤੇ ਮੈਂ ਕਿਹਾ ਜੇ ਨਾ ਲੱਭੀ ਇਹਨਾਂ ਦੀ ਨਹੀਂ ਚੱਲਾਂਗੇ? ਕਹਿੰਦਾ ਇਹਨਾਂ ਦੀ ਕੀ ਜ਼ਰੂਰਤ ਆ, ਨਾ ਦੇਣਗੇ, ਨਗ ਪੂਰਾ ਕਰਨਾ। ਮੈਂ ਕਿਹਾ ਹੈ ਸਹੁਰੇ ਦੇ ਕਲਾਨੇ ਯਾਰ। ਉੱਥੋਂ ਭਰਾਵਾ ਗਏ ਨੇ ਦਸ ਬਾਦੀ ਪੰਜਾਬ ਚ, ਕਹਿੰਦੇ ਕਿਹੜਾ ਪਿੰਡ ਸੀ, ਕਹਿੰਦੇ ਵੀ ਉੱਥੇ ਆਓ। ਉੱਥੇ ਆ ਗਏ ਤੇ ਮੂਹਰੇ ਬੈਠੀ ਭਰਾਵਾ, ਆ ਬੈਠੀ ਆ ਕੇ ਉੱਥੇ ਆ ਕੇ ਪਾ ਲਿਆ ਰੌਲਾ। ਉੱਥੇ ਬੋਲੇ ਹੀ ਨਹੀਂ, ਉਹੀ ਤੂੰ ਤੂੰ ਮੈਂ ਮੈਂ ਪਾਸੇ ਖੜੀ ਕਰੀ ਗਏ। ਉਹ ਕਹਿੰਦੀ ਮੈਂ ਨਹੀਂ ਜਾਣਾ, ਮੈਂ ਤਾਂ ਇਹਦੇ ਹੀ ਰਹਿਣਾ, ਬਸ ਗੱਲ ਖਤਮ, ਮੈਂ ਨਹੀਂ ਜਾਣਦੀ ਤੁਸੀਂ ਕੌਣ ਆ, ਮੇਰੇ ਮੁੰਡੇ ਕੌਣ ਆ, ਬੱਚੇ ਕੌਣ ਆ, ਮੇਰਾ ਕੋਈ ਬੱਚਾ ਬੁੱਚਾ ਨਹੀਂ। ਰੌਲਾ ਪੈ ਗਿਆ। ਤੇ ਉਹੀ ਗੱਲ ਭਰਾਵਾ, ਅਖੀਰ ਨੂੰ ਰਾਤ ਨੂੰ ਦਸ ਵਜੇ ਰਾਜੀਨਾਮਾ ਹੋਇਆ, ਉਹਨਾਂ ਨੇ ਆਪਦੀ ਕੁੜੀ ਦਿੱਤੀ ਬਈ, ਮੁੰਡੇ ਦੀ ਭੈਣ ਲੈ ਕੇ ਆਏ ਤੇ ਫੇਰ ਪੈਗ ਲਾਏ ਰਾਹ 'ਚ ਖੜ ਕੇ, ਕਹਿੰਦੇ ਵੀ ਲੈ ਵੀ ਜਿੱਤ ਕੇ ਮੋਰਚਾ ਡਰਾਈਵਰਾ, ਹੁਣ ਸਾਡੀ ਕੋਈ ਬੇਇੱਜ਼ਤੀ ਨਹੀਂ, ਚੱਲ ਜੇ ਉਹ ਲੈ ਗਿਆ ਸੀ ਆਪਾਂ ਵੀ ਲਿਆਏ। ਕਹਿੰਦਾ ਬਰਾਬਰ ਕਰਤਾ ਹਿਸਾਬ ਕਿਤਾਬ, ਲਿਆ ਕੇ ਉਹ ਮੁੰਡੇ ਦੇ ਉਹ ਬਿਠਾਤੀ। ਚੱਕ ਉਹ ਕਹਿੰਦਾ ਜਵਾਕ ਤੇਰੇ ਹੈਗੇ ਆ, ਬਹੂ ਨਵੀਂ ਚੱਕ ਚੱਲ ਲੈ। ਮੈਂ ਕਿਹਾ ਆਹ ਬੜਾ ਸੋਹਣਾ ਕੰਮ ਆ ਤੁਹਾਡਾ ਓਏ। ਸਾਡੇ ਕਹਿੰਦਾ ਡਰਾਈਵਰ ਐਂ ਚੱਲਦਾ। ਇਹਨਾਂ ਦੀਆਂ ਮੈਂ ਬਰਾਤਾਂ ਵੀ ਬਹੁਤ ਲਾਈਆਂ ਬਾਈ ਸੱਜ ਘੜਿਆਂ ਦੀਆਂ। ਇੱਕ ਵਾਰੀ ਮੈਂ ਬਰਾਤ ਬੱਸ ਤੇ ਲਾਉਣ ਉੱਠ ਗਿਆ ਸੀਗਾ ਤੇ ਜਦੋਂ ਕੁੜੀ ਤੁਰਨ ਲੱਗੀ ਮੇਰੇ ਸਾਲੇ ਨੇ ਕੁੜੀ ਢਾਹ ਲਈ, ਵਿੱਚੇ ਪ੍ਰਾਹੁਣਾ ਪ੍ਰਾਹੁਣਾ ਪੱਗ ਕੱਛ 'ਚ ਲਈ ਫਿਰੇ ਭਰਾਵਾ, ਸਮਝ ਨਾ ਆਵੇ ਵੀ ਹੋ ਕੀ ਗਿਆ। ਐਡਾ ਕੁੱਟ ਕਟਹਿਰਾ ਚੱਲਿਆ ਉੱਥੇ ਸਾਡੀ ਗੱਲ ਤੇ। ਮਗਰੋਂ ਪਤੰਦਰਾਂ ਦਾ ਪਤਾ ਲੱਗਿਆ, ਫੇਰ ਲੈ ਗਏ ਕੁੜੀ ਨੂੰ ਅੰਦਰ, ਕੱਪੜੇ ਕੁਪੜੇ ਪਾੜ ਤੇ ਕੁੜੀ ਦੇ ਭਰਾਵਾ। ਥੋੜ੍ਹੇ ਜਿਹੇ ਟਾਈਮ ਬਾਅਦ ਸਜਾ ਕੇ ਫੇਰ ਲਈ ਆਉਣ। ਮੈਂ ਕਿਹਾ ਹੈ ਕਲੰਨ। ਫੇਰ ਕਹਿੰਦੇ ਵੀ ਹੁਣ ਰਾਜੀਨਾਮਾ ਹੋ ਗਿਆ। ਮੈਂ ਕਿਹਾ ਕਮਲੇ ਬੰਦੇ, ਉਦੋਂ ਜ਼ਮਾਨਾ ਹੁੰਦਾ ਸੀ ਅਜੇ ਪੈਸੇ ਸਿੱਟਦੇ ਹੁੰਦੇ ਸੀ ਕਾਰ ਤੋਂ ਦੀ ਚੁਗਣ ਵਾਲਾ, ਧੱਕੇ ਦੇ ਦੇ ਕੇ ਮੁੜ ਕੇ ਸਜਾ ਕੇ ਉਹੀ ਕੁੜੀ ਫੇਰ ਵਧੀਆ ਹੱਸਦੀ ਆਵੇ ਯਾਰ ਕੁੱਟ ਕੱਟ ਖਾ ਕੇ। ਮੈਂ ਕਿਹਾ ਯਾਰ ਕਮਾਲ ਆ ਯਾਰ, ਇਹ ਇਹ ਕਿਹੜੇ ਰੀਤੀ ਰਿਵਾਜ ਆ ਉਹ ਤੁਹਾਡੇ? ਮੈਂ ਕਿਹਾ ਇਹ ਤਾਂ ਸਾਡੇ ਨਾਲੋਂ ਵੱਖਰੇ ਹੀ ਆ ਕਲੰਨੋਂ। ਮੈਂ ਕਿਹਾ ਤੇ ਵੇਖ ਲੈ, ਇੱਕ ਸਾਡਾ ਜ਼ਮਾਨਾ ਹੁੰਦਾ ਸੀ, ਪਹਿਲਾਂ ਹੀ ਐਂ ਖੜ ਜਾਣ ਲੋਟ ਹੋ ਗਏ ਜਦੋਂ ਪੈਸੇ ਸਿੱਟਣੇ ਮਾਮੇ ਨੇ, ਗੁਸਲੀ ਜੀ ਹੁੰਦੀ ਸੀ ਉਹਦੇ ਕੋਲ। ਹੁਣ ਤਾਂ ਸਿੱਟਣ ਨਹੀਂ ਦਿੰਦਾ ਕਾਰ ਵਾਲਾ। ਉਦੋਂ ਕਾਰ ਦੇ ਟਾਇਰਾਂ ਥੱਲੇ ਹੱਥ ਦੇਣ ਨੂੰ ਜਾਣਾ, ਧੱਕੇ ਮਾਰਨੇ ਦੂਜੇ ਨੂੰ ਐਂ ਸਿੱਟ ਧੱਕਾ, ਅੱਧੀ ਮਿੱਟੀ ਭਰ ਲੈਣੀ ਮੁੱਠੀਆਂ 'ਚ, ਫਿਰ ਗਿਣਨੇ ਇੰਨੇ ਚੱਕ ਲਏ ਓਏ। ਫਿਰ ਖੇਡਣਾ ਗੁੱਤੀ ਪੱਟ ਕੇ ਆ ਜਾ ਪੈਸੇ ਖੇਡ ਕੇ, ਫਿਰ ਜਿੱਤ ਲੈਣੇ ਜੇ ਕਿਸੇ ਤੋਂ ਹੋਰ ਹਨਾ, ਫਿਰ ਵਧਾ ਲੈਣੇ। ਦੇਖ ਲੈ ਯਾਰ, ਉਹ ਕਿਹੜਾ ਜ਼ਮਾਨਾ ਸੀ ਯਾਰ, ਹੈਂ, ਕਿੰਨਾ ਸੋਹਣਾ ਟਾਈਮ ਸੀ ਉਹ। ਹੁਣ ਕੋਈ ਪੈਸੇ ਸੁੱਟਦਾ? ਥੋੜ੍ਹੇ ਜਿਹੇ ਸੁੱਟ ਕੇ ਪਾਸੇ ਜੇ ਪਰਾਂ ਹੋ ਜਾਂਦੇ ਆ ਯਾਰ, ਊਂ ਲੱਖੇ ਹੀ ਲਾ ਦਿੰਦੇ ਆ ਪਤੰਦਰ, ਰੀਤੀ ਰਿਵਾਜ ਭੁੱਲ ਗਏ। ਗੁਰੂ ਘਰ ਚ ਆਰਤੀ ਹੁੰਦੀ ਸੀ ਇਸ ਵੇਲੇ, ਸ਼ਲੋਕ ਪੜ੍ਹਦੇ ਸੀ, ਕਿੰਨੇ ਸੋਹਣੇ ਲੱਗਦੇ ਸੀ ਬਾਬਾ, ਆਨੰਦ ਆ ਜਾਂਦਾ ਸੀ ਗੁਰੂ ਘਰ ਜਾ ਕੇ। ਹੁਣ ਉਹ ਗੱਲਾਂ ਹੀ ਗਈਆਂ ਯਾਰ, ਮਰਜ਼ਾਦਾ ਹੀ ਗਈ। ਹੁਣ ਤਾਂ ਕਹਿਣਗੇ ਜੋਤ ਵੀ ਨਹੀਂ ਲਾਉਣੀ, ਅਗਰਬੱਤੀ ਵੀ ਨਹੀਂ ਲਾਉਣੀ, ਆਹ ਵੀ ਨਹੀਂ ਲਾਉਣਾ, ਆਹ ਵੀ ਨਹੀਂ ਲਾਉਣਾ। ਉਦੋਂ ਚੰਦਨ ਦਾ ਟਿੱਕਾ ਲੱਗਦਾ ਸੀ ਗੁਰੂ ਘਰ। ਹਜੂਰ ਸਾਹਿਬ ਅੱਜ ਵੀ ਪਰੰਪਰਾ ਜਾਰੀ ਹੈ। ਉਹ ਤਾਂ ਝਟਕਾ ਵੀ ਕਰਦੇ ਆ ਬੱਕਰੇ ਦਾ ਹੋਲੇ ਮਹੱਲੇ ਤੇ, ਬੱਕਰੇ ਵੀ ਝਟਕਾਉਂਦੇ ਆ ਉੱਥੇ, ਬਣਦੇ ਵੀ ਆ। ਉਹ ਉਧਰਲੇ ਸਿੱਖ ਆ ਨੰਦੇੜੀਏ, ਜਿੰਨੇ ਵੀ ਸਿੱਖ ਆ ਸ਼ਾਮ ਨੂੰ ਸਾਰੇ ਮੀਟ ਵਾਲੀਆਂ ਦੁਕਾਨਾਂ ਤੇ ਖੜੇ ਹੁੰਦੇ ਆ, ਏ ਦੋ ਕਿਲੋ ਦੇ ਦੇ ਮੇਰੇ ਕੋਲ, ਕਿਲੋ ਦੇ ਦੇ, ਕੋਈ ਮਤਲਬ ਨਹੀਂ ਉਹਨਾਂ ਨੂੰ ਯਾਰ। ਪਾਠ ਕਰੀ ਜਾਂਦੇ ਆ, ਦੂਜਾ ਦੂਜੇ ਨੂੰ ਜੇ ਜਾਂਦਾ ਬਾਹਰ, ਹਾਂ ਕਿੱਧਰ ਚੱਲਾ, ਚਾਹ ਪੀਣੇ, ਮੇਰੇ ਲਈ ਵੀ ਬਣਾ ਲਈ ਇੱਕ ਕੱਪ, ਫੇਰ ਪਾਠ ਕਰਨ ਲੱਗ ਜਾਂਦੇ ਆ। ਉਹ ਕਹਿੰਦਾ ਤੁਹਾਡਾ ਹਿਰਦਾ ਸਾਫ਼ ਹੋਣਾ ਚਾਹੀਦਾ। ਮੈਨੂੰ ਕਹਿੰਦਾ ਇਹ ਕੀ ਗੱਲ ਆ, ਬੋਲ ਤਾਂ ਸਕਦੇ ਹਾਂ ਅਸੀਂ ਯਾਰ, ਦੂਜੇ ਨੂੰ ਆਵਾਜ਼ ਤਾਂ ਦੇ ਸਕਦੇ ਹਾਂ ਬਾਣੀ ਤੇ ਬੈਠੇ, ਕੋਈ ਚੱਕਰ ਨਹੀਂ ਯਾਰ। ਮੈਂ ਕਿਹਾ ਪਤਾ ਨਹੀਂ ਭਰਾਵਾ ਤੁਹਾਡੇ ਰਿਵਾਜ ਅਲੱਗ ਆ, ਸਾਡੇ ਅਲੱਗ ਆ। ਕਹਿੰਦਾ ਸਾਡੇ ਤਾਂ ਸ਼ੁਰੂ ਤੋਂ ਪਰੰਪਰਾ ਚੱਲਦੀ ਆਉਂਦੀ ਗੁਰੂ ਸਾਹਿਬ ਟਾਈਮ ਦੀ ਯਾਰ। ਦੇਖ ਲੈ ਬੰਦੇ ਦੀ ਕਿਸਮਤ ਹੁੰਦੀ ਹੈ। ਮੈਂ ਕੋਈ ਤੀਰਥ ਯਾਤਰਾ ਨਹੀਂ ਛੱਡੀ ਕੋਈ ਵੀ, ਜਿਹੜੀ ਆਪਣੇ ਇੰਡੀਆ, ਆਲ ਇੰਡੀਆ ਦੇ ਵਿੱਚ ਸਾਰੇ ਗੁਰੂ ਘਰਾਂ 'ਚ ਜਾਇਆ। ਛੋਟੀ ਉਮਰ 'ਚ ਹੀ ਘੁੰਮ ਗਿਆ ਬਾਈ ਟਰੱਕਾਂ ਤੇ ਮੈਂ, ਕਿੱਧਰ ਕਿੱਧਰ ਨਹੀਂ ਗਏ ਯਾਰ। ਹਜੂਰ ਸਾਹਿਬ ਤਾਂ ਅਸੀਂ ਰਹਿੰਦੇ ਹੀ ਰਹੇ ਹਾਂ, ਮਿਸਰੀ ਦਾ ਪ੍ਰਸ਼ਾਦ ਅਸੀਂ ਲੈ ਕੇ ਆਉਂਦੇ ਰਹੇ। ਉਹਨਾਂ ਟਾਈਮਾਂ 'ਚ ਗੋਦਾਵਰੀ ਤੇ ਨਿਹੰਗ ਡੋਡੇ ਦਿੰਦੇ ਹੁੰਦੇ ਸੀ ਬਾਈ, ਬੈਠੇ ਨਿਚੋੜੀ ਜਾਂਦੇ ਹੁੰਦੇ ਸੀਗੇ, ਪੰਜਾਂ ਦਾ ਗਲਾਸ ਚੱਕ ਵੀ ਪੰਜਾਂ ਦਾ ਗਲਾਸ ਚੱਕ ਵੀ ਪੰਜਾਂ ਦਾ ਗਲਾਸ, ਰੋਹ ਵਾਂਗੂ ਵਿਕਦੇ ਹੁੰਦੇ ਸੀ। ਦੁਕਾਨਾਂ ਤੇ ਖੰਡ ਵਾਂਗੂ ਗੱਟੇ ਭਰੇ ਪਏ ਹੁੰਦੇ ਸੀਗੇ, ਜਿੰਨੇ ਦੇ ਮਰਜ਼ੀ ਆ ਲੈ ਲਾ, ਦੋ ਸੌ ਰੁਪਏ ਕਿੱਲੋ ਆ, ਚੱਕ ਲੈ ਜਾ। ਤੇ ਆਪਣੇ ਯਾਤਰਾ ਵਾਲਾ ਟਰੱਕ ਜਾਂਦਾ ਹੁੰਦਾ ਸੀਗਾ ਤੇ ਮੈਨੂੰ ਪਤਾ ਵੀ ਹਰੇਕ ਦੀ ਸੀਟ ਤੇ ਥੱਲੇ ਆਪਦੇ ਚਿੱਤੜਾਂ ਥੱਲੇ ਪੰਜ ਕਿੱਲੋ ਰੱਖੇ ਹੁੰਦੇ ਸੀ। ਗੱਦੀ ਆਪਦੀ ਡੋਡਿਆਂ ਦੀ ਬਣਾ ਕੇ ਬਹਿ ਜਾਂਦਾ ਸੀ ਉੱਤੇ। ਤੇ ਜੇ ਮੈਨੂੰ ਪਤਾ ਉਦੋਂ ਸਖਤਾਈ ਹੈ ਨਹੀਂ ਸੀ, ਜੇ ਕਿਤੇ ਸਖਤਾਈ ਹੁੰਦੀ ਉਹਨਾਂ ਟਾਈਮਾਂ 'ਚ ਟਰੱਕ ਰੋਕਿਆ ਹੁੰਦਾ, ਟਰੱਕ 'ਚੋਂ ਪੰਜ ਕੁਇੰਟਲ ਭੁੱਕੀ ਲੱਭ ਜਾ ਕਰਨੀ ਸੀ। ਉਦੋਂ ਯਾਤਰਾ ਵਾਲਿਆਂ ਨੂੰ ਕੋਈ ਨਹੀਂ ਰੋਕਦਾ ਸੀ ਬਾਈ, ਇੱਜ਼ਤ ਬਹੁਤ ਸੀ ਸਾਡੀ ਪੰਜਾਬੋਂ ਬਾਹਰ ਉਦੋਂ।
ਇਹਦਾ ਹੁਣ ਜੇ ਪਤਾ ਨਹੀਂ ਕੀ ਕਰਤਾ ਇਹਨਾਂ ਸਰਕਾਰਾਂ ਨੇ ਯਾਰ, ਕਿਵੇਂ ਯਾਰ ਬਟਵਾਰੇ ਕਰਤੇ, ਧਰਮ ਵੰਡ ਤੇ ਯਾਰ, ਕਿਵੇਂ ਲੋਕ ਵੰਡ ਤੇ ਯਾਰ ਇਹਨਾਂ ਨੇ। ਕਿਉਂ ਹਿੰਦੂ ਖਤਰੇ 'ਚ ਹੋ ਗਿਆ ਯਾਰ ਇੱਥੇ, ਸਮਝੋ ਪਰੇ ਹੈ। ਪ੍ਰਧਾਨ ਮੰਤਰੀ ਵੀ ਹਿੰਦੂ ਹੈ, ਰਕਸ਼ਾ ਮੰਤਰੀ ਵੀ ਹਿੰਦੂ ਹੈ ਤੇ ਫੌਜ ਦਾ ਮੁਖੀ ਵੀ ਹਿੰਦੂ ਹੈ ਇੱਥੇ, ਠੀਕ ਹੈ, ਅਸਲੇ ਖਾਨੇ ਦਾ ਮਾਲਕ ਵੀ ਹਿੰਦੂ ਹੈ ਇੱਥੇ। ਮੈਂ ਕਹਿੰਦਾ ਯਾਰ ਮੁੱਖ ਮੰਤਰੀ, ਐਮ ਐਲ ਏ, ਸਰਪੰਚ, ਐਮ ਪੀ ਸਭ ਹਿੰਦੂ ਹੈ ਤੇ ਹਿੰਦੂ ਫੇਰ ਵੀ ਖਤਰੇ 'ਚ ਹੈ। ਇਹਦਾ ਹੱਲ ਕੀ ਹੈ ਹੁਣ ਇਹਨੂੰ ਕੱਢਣ ਦਾ ਖਤਰੇ 'ਚੋਂ? ਮੁਸਲਮਾਨਾਂ ਦਾ ਕੋਈ ਵੀ ਨਹੀਂ ਵਿਚਾਰਿਆਂ ਦਾ ਕਿਸੇ ਅਹੁਦੇ ਤੇ, ਉਹ ਖਤਰੇ 'ਚ ਨਹੀਂ ਵਿਚਾਰੇ। ਸਿੱਖ ਸਾਰਿਆਂ ਨਾਲੋਂ ਪਿੱਛੇ ਸਿੱਟੇ ਹੋਏ ਆ ਤੇ ਇਹਨਾਂ ਵੀ ਨਹੀਂ ਖਤਰੇ 'ਚ, ਇਹ ਵੀ ਸੈੱਟ ਹੈ। ਇਹ ਪਤਾ ਨਹੀਂ ਕਿਵੇਂ ਨਿਕਲਣਗੇ ਖਤਰੇ 'ਚੋਂ। ਮੈਂ ਕਿਹਾ ਤੁਸੀਂ ਸਾਡੇ ਵਾਲਿਆਂ ਨੂੰ ਰਾਜ ਸੰਭਾ ਦਿਓ ਭਾਈ, ਭੋਰਾ ਖਤਰਾ ਨਹੀਂ ਤੁਹਾਨੂੰ, ਜਮੀ ਨਹੀਂ ਕੋਈ ਝਾਕਦਾ ਤੁਹਾਡੇ ਵੱਲ। ਆਹ ਹੁਣ ਨਿੱਤ ਨਵਾਂ ਕੰਮ ਹੋਣ ਲੱਗ ਗਿਆ ਪੰਜਾਬ 'ਚ। ਉੱਥੇ ਭਈਆਂ ਨੇ ਬਾਲਟੀ 'ਚ ਪਾ ਲਿਆ ਜਵਾਕ, ਉੱਥੇ ਚੱਕ ਲਿਆ ਭਈਆਂ ਨੇ, ਉੱਥੇ ਕੁੜੀ ਛੇੜਤੀ ਭਈਏ ਨੇ, ਇੱਕ ਸਰਪੰਚ ਕੁੱਟੀ ਜਾਂਦਾ। ਇਹ ਰੋਜ਼ ਦਾ ਸਿਲਸਿਲਾ ਹੀ ਹੋ ਗਿਆ ਜਾਣ ਬੁੱਝ ਕੇ। ਇੱਕ ਨੇ ਸਿੱਧੀ ਧਮਕੀ ਦਿੱਤੀ ਆ ਫੋਨ ਤੇ, ਕਹਿੰਦਾ ਜੇ ਤੁਸੀਂ ਸਾਨੂੰ ਕੱਢੋਗੇ, ਜਿਹੜੇ ਤੁਹਾਡੇ ਵਾਲੇ ਬੈਠੇ ਫਿਰ ਉਧਰ ਕੀ ਬਣੂ ਉਹਨਾਂ ਦਾ ਪਤਾ ਤੁਹਾਨੂੰ? ਦੇਖੋ ਕਿੱਡੀ ਗੱਲ ਕਹੀ ਹੈ ਵੀ ਤੁਸੀਂ ਤਾਂ ਸਾਨੂੰ ਕੱਢ ਹੀ ਰਹੇ ਆ ਪਿਆਰ ਨਾਲ, ਅਸੀਂ ਤਾਂ ਮਾਰਾਂਗੇ। ਇਹ ਹੋਣਾ ਵੀ ਹੈ, ਇਹ ਹੋਣਾ ਵੀ ਹੈ। ਜੇ ਅਸੀਂ ਇੱਥੇ ਇਹਨਾਂ ਨਾਲ ਧੱਕਾ ਕਰਾਂਗੇ ਨਾ, ਇੱਥੋਂ ਕੱਢਣ ਦੀ ਜਾਂ ਐਂ ਕਰਾਂਗੇ ਅਸੀਂ, ਉੱਥੇ ਸਾਡੇ ਵਾਲਿਆਂ ਨਾਲ ਬਾਹਲੀ ਭੈੜੀ ਹੋਣੀ ਜਿਹੜੇ ਉੱਥੇ ਬੈਠੇ ਆ। ਉਹਨਾਂ ਨੂੰ ਸਮਝ ਜਾਣਾ ਚਾਹੀਦਾ ਪਹਿਲਾਂ ਹੀ, ਸਾਨੂੰ ਪੰਜਾਬ ਪਹੁੰਚ ਜਾਣਾ ਚਾਹੀਦਾ ਇਹੋ ਜਿਹੇ ਹੱਲੇ ਗੁੱਲੇ 'ਚ ਯਾਰ, ਆਪਦੀਆਂ ਜਾਨਾਂ ਬਚਾਉਣੀਆਂ ਚਾਹੀਦੀਆਂ, ਫੇਰ ਮਿਲ ਜਾਣਗੀਆਂ ਪ੍ਰਾਪਰਟੀਆਂ, ਕਿਤੇ ਨਹੀਂ ਜਾਂਦੀਆਂ ਯਾਰ। ਅੱਗੇ ਕੀ ਹੋਇਆ ਸਾਡੇ ਨਾਲ ਅੱਗੇ ਪਤਾ ਹੀ ਨਹੀਂ, ਸੁੱਤੇ ਪਿਆ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਅੱਗਾਂ ਲਾਉਣ ਲੱਗ ਗਏ ਯਾਰ। ਬੇਫਿਕਰ ਹੋ ਕੇ ਸੁੱਤੇ ਲੋਕ, ਜਦੋਂ ਉੱਠੇ ਤਾਂ ਦੰਗੇ। ਐਂ ਕਹਿੰਦੇ ਆ ਮਾਲਕ ਦੇ ਘਰ ਦਾ ਕੋਈ ਪਤਾ ਨਹੀਂ ਬਾਈ। ਉਹ ਕਹਿੰਦੇ ਨਾ ਸੁੱਤੀ ਵਜ਼ੀਰ ਨਾਲ ਤੇ ਉੱਠੀ ਫਕੀਰ ਨਾਲ, ਉਹ ਸਹੀ ਆ। ਉਹ ਬੰਦਾ ਰਾਜੇ ਦਾ ਵਜ਼ੀਰ ਸੀਗਾ ਤੇ ਰਾਤੇ ਰਾਤ ਲਾਹਤਾ ਉਹਨੇ। ਜਦੋਂ ਪਈ ਸੀ ਤਾਂ ਵਜ਼ੀਰ ਨਾਲ ਪਈ ਸੀ, ਜਦੋਂ ਉੱਠੀ ਤਾਂ ਉਹ ਵਜ਼ੀਰ ਹੈ ਹੀ ਨਹੀਂ ਸੀਗਾ, ਉੱਠੀ ਫਕੀਰ ਨਾਲ ਮਲੰਗ ਸੀਗਾ ਉਦੋਂ। ਤੇ ਉਹ ਕੰਮ ਹੈ ਬਾਈ, ਸੁੱਤੇ ਪਏ ਪਤਾ ਨਹੀਂ ਕੀ ਕੀ ਸੁਪਨੇ ਲੈ ਕੇ ਸੌਂਦੇ ਤੇ ਉੱਠਦਿਆਂ ਨੂੰ ਪਤਾ ਹੀ ਨਹੀਂ ਕੀ ਹੋਣਾ ਇੱਥੇ। ਰਾਤ ਨੂੰ ਪਾਣੀ ਆ ਜਾਣਾ ਜਾਂ ਕੋਈ ਦੰਗੇ ਹੋ ਜਾਣੇ ਆ ਜਾਂ ਕਿਤੇ ਗੋਲੀ ਚੱਲ ਜਾਣੀ ਹੈ। ਇੱਥੇ ਭੋਰਾ ਯਕੀਨ ਨਹੀਂ ਰਿਹਾ। ਕੋਈ ਬੰਦਾ ਚਾਰ ਰੁਪਈਏ ਲੈ ਕੇ ਬਾਜ਼ਾਰ ਨਹੀਂ ਜਾ ਸਕਦਾ, ਕੋਈ ਇਕੱਲਾ ਕਹਿਰਾ ਬੰਦਾ ਜਾਂ ਔਰਤ ਬੈਂਕ 'ਚੋਂ ਪੈਸੇ ਕਢਾ ਕੇ ਘਰੇ ਨਹੀਂ ਆ ਸਕਦੀ। ਕੰਨ ਚੱਕੀ ਬੈਠੇ ਆ ਖੋਹਣ ਵਾਲੇ, ਪਤਾ ਨਹੀਂ ਯਾਰ ਕੀ ਮਿਲਦਾ ਇਹਨਾਂ ਨੂੰ ਯਾਰ। ਯਾਰ ਕੰਮ ਕਰੋ ਯਾਰ, ਤੁਸੀਂ ਆਪਦਾ ਧੰਦਾ ਕਰੋ ਯਾਰ, ਰੇਹੜੀਆਂ ਲਾਓ ਯਾਰ, ਕਿੰਨੇ ਕੰਮ ਕਰਨ ਵਾਲੇ ਪਏ ਆ ਯਾਰ, ਪੈਸੇ ਕਮਾਓ ਯਾਰ, ਕਿਉਂ ਦੂਜਿਆਂ ਦਾ ਖੋਹੀ ਜਾਂਦੇ ਯਾਰ। ਫੋਨ ਗਵਾਚ ਗਿਆ ਸਾਡਾ ਨਹੀਂ ਮਿਲਦਾ ਇੱਥੇ, ਨਾਲੇ ਆ ਕਿਊ ਕੋਡ ਜੇ ਨੰਬਰ ਹੈ ਕਹਿੰਦੇ ਉਦੋਂ ਹੀ ਤੇ ਆ ਜਾਂਦਾ, ਜਿਹੜਾ ਮਰਜ਼ੀ ਸਿਮ ਪਾ ਲੇ। ਉਹ ਬਦਲਣ ਵਾਲੇ ਲਿਖ ਕੇ ਲਾਈ ਬੈਠੇ ਬਾਹਰ ਬੋਰਡ ਵੀ ਇੱਥੇ ਉਹ ਬਦਲਿਆ ਜਾਂਦਾ ਜੁਗਾੜ, ਪਤਾ ਹੀ ਨਹੀਂ ਲੱਗਣ ਦਿੱਤਾ ਜਾਂਦਾ। ਲੈ ਦੱਸ, ਉਹਨਾਂ ਨੂੰ ਨਹੀਂ ਕੋਈ ਫੜਦਾ। ਸੌਫਟਵੇਅਰ ਹੀ ਕੀ ਹੁੰਦਾ ਜਿਹੜਾ ਵਿੱਚੋਂ ਚੱਕ ਕੇ ਚੇਂਜ ਕਰ ਦਿੰਦੇ, ਜਿਹੜਾ ਮਰਜ਼ੀ ਸਿਮ ਪਾਈ ਜਾਓ।
ਇਹ ਮੁੱਢ ਹੈ ਇਹ ਚੋਰੀ ਦਾ। ਉਹਨਾਂ ਨੂੰ ਫੜਨਾ ਚਾਹੀਦਾ ਵੀ ਤੁਸੀਂ ਇਹ ਕਿਹੜੀ ਅਥਾਰਟੀ ਆ ਤੁਹਾਡੇ ਕੋਲੇ ਵੀ ਤੁਸੀਂ ਐਂ ਕਰੀ ਜਾਂਦੇ ਆ। ਇਹ ਲੈ ਕੇ ਪੰਜ ਪੰਜ ਸੌ, ਹਜ਼ਾਰ ਹਜ਼ਾਰ ਰੁਪਈਆ ਤੁਸੀਂ ਫੋਨਾਂ ਦਾ ਸਾਫਟਵੇਅਰ ਹੀ ਚੇਂਜ ਕਰ ਦਿੰਦੇ। ਗੱਲ ਕੀ ਹੈ? ਇਹ ਪੜ੍ਹੇ ਲਿਖੇ ਚੋਰ ਹੈ, ਦਿਮਾਗ ਨਾਲ ਵਾ ਚੋਰੀ ਕਰਦੇ ਆ ਬੈਠ ਕੇ। ਆਪਦੀ ਦੁਕਾਨ ਚੋਂ ਬਾਹਰ ਨਹੀਂ ਜਾਣਾ, ਚੋਰੀ ਸਭ ਤੋਂ ਵੱਡੀ ਕਰਦੇ ਆ ਉਹ। ਜੇ ਉਹ ਨਾ ਕਰਨ ਤਾਂ ਕਾਹਤੋਂ ਫੋਨ ਖੋਵੇ ਕੋਈ ਕਿਸੇ ਦੇ? ਜੇ ਸੁਨਿਆਰੇ ਸੋਨਾ ਕਿਸੇ ਤੋਂ ਨਾ ਖਰੀਦਣ ਅਣਜਾਣ ਬੰਦੇ ਤੋਂ, ਤੇ ਕਾਹਤੋਂ ਕੋਈ ਕਿਸੇ ਦੀਆਂ ਵਾਲੀਆਂ ਲਾਵੇ? ਪਰ ਪਤਾ ਹੀ ਨਹੀਂ, ਗੱਡੀਆਂ ਵਾਂਗੂ ਹੁਣ ਤਾਂ ਸੋਨੇ ਦੇ ਵੀ ਭਾਈ ਬਿੱਲ ਪੂਰੇ ਚਾਹੀਦੇ ਆ ਵੀ ਹਾਂ ਵੀ ਇਹ ਸਾਡਾ ਹੈ ਤਾਂ ਸਾਡਾ ਹੈ, ਸਾਤੋਂ ਬਣਿਆ ਤਾਂ ਅਸੀਂ ਲਵਾਂਗੇ, ਹੋਰ ਕੋਈ ਨਹੀਂ ਲਊਗਾ। ਚੋਰੀਆਂ ਫੇਰ ਰੁਕ ਸਕਦੀਆਂ ਇਹ, ਨਹੀਂ ਤਾਂ ਬਹੁਤ ਬੁਰਾ ਹਾਲ ਆ ਬਾਈ। ਕੋਈ ਮੋਟਰਾਂ ਦੀਆਂ ਤਾਰਾਂ ਵੱਢ ਕੇ ਲੈ ਜਾਂਦਾ, ਜੱਟ ਵਿਚਾਰੇ ਝੋਨਾ ਸਿਰੇ ਤੇ ਆਇਆ ਹੁੰਦਾ, ਮੋਟਰਾਂ ਵਿੱਚ ਡਿੱਗ ਪੈਂਦੀਆਂ, ਪਤਾ ਨਹੀਂ ਕਿੰਨਾ ਕੁ ਨੁਕਸਾਨ ਕਰ ਜਾਂਦੇ ਆ। ਮੁੜ ਕੇ ਬੋਰ ਖੁਲ੍ਹਾਉਂਦੇ ਫਿਰਦੇ ਆ, ਪੈਸਾ ਅੱਗੇ ਨਹੀਂ ਬਚਦਾ। ਯਾਰ ਕੁਛ ਤਾਂ ਸੋਚੋ ਯਾਰ, ਤੁਸੀਂ ਕੰਮ ਕਰੋ ਯਾਰ, ਐਂ ਨਾ ਕਰੋ ਮੇਰੇ ਭਰਾ। ਠੀਕ ਹੈ ਜੀ, ਜਿਹੜੀ ਮੈਂ ਬੇਨਤੀ ਕਰੀ ਆ, ਵੀਡੀਓ ਨੂੰ ਸ਼ੇਅਰ ਕਰਨ ਵਾਲੀ ਬਾਈ ਬਣ ਕੇ ਹਨੇਰੀ ਲਿਆ ਦਿਓ ਯਾਰ। ਤੇ ਕੱਲ੍ਹ ਤੋਂ ਆਪਾਂ ਪ੍ਰੋਪਰ ਵੀਡੀਓ ਪਾਇਆ ਕਰਾਂਗੇ, ਇੱਕ ਤੇ ਸ਼ਾਰਟ ਮੂਵੀ ਆਇਆ ਕਰੂਗੀ, ਇੱਕ ਤੇ ਵੀਡੀਓ ਆਇਆ ਕਰੂ। ਠੀਕ ਹੈ ਜੀ, ਜਿਹੜਾ Tari baba smalsar ਆ ਉਹ ਤੇ ਆਪਣੀ ਮਹਿਫਲ ਹੀ ਲੱਗਿਆ ਕਰੂਗੀ, ਜਿਹੜਾ Tari baba vlog ਆ ਉਹ ਤੇ ਆਪਾਂ ਸ਼ਾਰਟ ਮੂਵੀਆਂ ਪਾਇਆ ਕਰਾਂਗੇ, ਵਧੀਆ ਸਟੋਰੀਆਂ, ਘਰੇਲੂ ਸਟੋਰੀਆਂ ਪਾਇਆ ਕਰਾਂਗੇ ਆਪਾਂ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।